ਗਵਰਨਮੈਂਟ ਆਫ ਇੰਡੀਆ ਡਿclare ਕੀਤਾ ਉਹਦੇ ਹੀ ਜਿਹੜਾ ਜਿਹੜੇ ਫੁੱਟ ਸੋਲਜਰਸ ਐ ਐਗਜ਼ੀਕਿਊਸ਼ਨਰਸ ਐ ਜਾਂ ਉਹਦੇ ਜਾਨਕਾਰ ਗੈਂਗ ਦੇ ਮੈਂਬਰ ਐ ਉਨ੍ਹਾਂ ਦੀ ਤਬਸੀਸ਼ ਜਿਲੰਡਰ ਪੁਲਿਸ ਕਮਿਸ਼ਨੈਂਟ ਵੱਲੋਂ جاری ਐ ਉਨਕਤ 13 ਬੰਦੇ ਗ੍ਰਿਫਤਾਰ ਹੋ ਕੇ ਇਹ ਲੋਟ ਜਿਹੜਾ ਹੈ ਇਹ ਚੌਥਾ ਲੋਟ ਐ ਪਰ ਉਹ ਬੰਦੇ ਗ੍ਰਿਫਤਾਰ ਨਹੀਂ ਸਾਰੇ ਦਾ ਸਾਰੇ ਤਰੰਤ ਅੰਦਰ ਐ ਨਾ ਮਰੀਤੋ ਬਾਈਸਰ ਮਰੀਦ ਸਾਹਿਬ 6 ਤੋਂ 7 ਪਰਚੇ ਮਰਡਰ ਦੇ ਟੈਂਪੂ ਮਰਡਰ ਫਿਰੋਤੀ ਇਹ ਟਾਰਗੇਟ ਇਹ ਮਾਦੀ ਅਲੱਗ-ਅਲੱਗ ਟਾਈਮ ਤੇ ਕਰਤਾਰ ਹੋਣੇ ਤੇ ਇਹਨਾਂ ਦੇ ਪੋਜੀਸ਼ਨ ਪੋਜੀਸ਼ਨ ਤੋਂ ਕੰਟਰੀ ਮਿਡ ਕਰਪਨ ਮਿਲੇ ਆ ਤਿੰਨ ਕੁਝ ਜਿੰਦ ਕਰ ਤੁਸੀਂ ਬਨੇ ਦੋ ਲੋਕ ਸਿਮਰਜੀਤ ਤੇ ਪਰਮਜੀਤ ਇਹ ਇਨਵੋਲਟ ਸੀਗੇ ਜੀ ਸੁਤਾਨਪੁਰ ਉਹਦੀ ਫਾਇਰਿੰਗ ਹੋਈ ਸੀ ਇੱਕ ਮਹੀਨਾ ਪਹਿਲੇ ਤੇ ਫਰੋਟੇ ਮੰਮੀ ਸੀ ਜੀ ਇਹ ਦੇਚੇ ਮੋਰ ਸੀ ਜੀ ਪਲੱਸ ਪਰਮਜੀਤ ਜਿਹੜਾ ਹੈ ਤਰੰਦਾਰੰ ਦਾ ਇਹਦਾ ਬ੍ਰਦਰ ਯੂਕੇ ਦਾ ਹੈ ਉਹ ਨਾਲ ਰਹਿੰਦਾ ਲੰਡਨ ਤੇ ਟਾਰਗੇਟਸ ਸਮ 타겟 ਕਰਨਾ ਨਹੀਂ জানা ਉਹਨਾਂ ਨੂੰ ਦੱਸਦਾ ਫਰੋਤੀ ਜਾਂਦੀ ਹੈ ਤੇ ਕਈ ਵਾਰ ਦੋਨਾਂ ਦੀ ਫਾਇਰਿੰਗ ਕਰਦੇ ਨੇ ਤੇ ਇਹਨਾਂ ਦੋਨਾਂ ਦੀ ਅਰੈਸਟੋਂ ਇੱਕ ਮਰਡਰ ਕੇਸ ਪੇਸ ਹੋਇਆ ਜਨਾਬ ਗਰੀਸ ਜੀ ਦਾ ਤਰੰਤਾਰਨ ਦਾ ਨੰਬਰ 2 ਜਿਹੜੇ ਬਾਕੀ 3 ਹੈ 사ਜਨ ਦਿਲ바ਖ ਤੇ ਦਿਲਪ੍ਰੀਤ ਇਹ ਵੀ ਲੰਡਲਣ ਦੇ ਪਰਸ ਹੈ ਇੱਕ ਖਿਆਰਾ ਕਰਕੇ ਮੁੰਡਾ ਤਰੰਤਾਰਨ ਦਾ ਜਿਹੜਾ ਫੋਰਨ ਰੰਗ ਯੂਐਸਟੂ ਉਹਦੇ ਤੋਂ ਉਿੰਦਾ ਚ ਤੇ ਇੱਕ ਚੋਲਾ ਸਾਹ ਦੀ ਫਾਇਰਿੰਗ ਜਿਹੜੀ ਹੈ ਜੋ થો ਦਿਨ ਪਹਿਲਾਂ 3 ਮਹੀਨੇ ਪਹਿਲਾਂ ਸ਼ਾਇਦ ਟੈਲਕਮ ਕੰਪਨੀ ਲਈ ਕਿਤੀ ਸੀ ਵੀ ਫਰੋਟੀਆਂ ਮੰਗੀਆਂ ਸੀ ਉਹ ਇਹਨਾਂ ਨੇ ਕਰਾਈ ਸੀ ਤੇ ਹੋਰ ਵੀ ਕਈ ਜਗ੍ਹਾ 3-4 ਜਗ੍ਹਾ ਹੋਰ ਇਹਨਾਂ ਨੇ ਕਿਤੀ ਕਿਤੀ ਹੋਈ ਸੀ ਕਿ ਫਰੋਟੀਆਂ ਮੰਗੀਆਂ ਸੀ ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ ਉਹ ਰੁਕ ਗਿਆ ਨਾ ਤੇ ਸਹੀ ਸਹਾਰਾ ਜਿੱਤੇ ਕਦੀ ਕਿਤੇ ਵੀ ਸੀ ਜੀ ਜਿੱਤੇ ਜਿੱਤੇ ਉਹ ਤਾਂ ਨਹੀਂ ਜਹਾਂਦਰ ਜੁਕੀਤਾ ਵੀ ਤੇ ਨਹੀਂ ਵੀ ਜਦੋਂ ਤੁਸੀਂ ਇਹਦੇ ਵਿੱਚ ਨਹੀਂ ਉਹ ਉਹ ਮੈਨੂੰ ਨਹੀਂ ਨਾ ਕੋਈ ਉਹ ਉਹ ਫੜੇਗਾ ਇਹਨਾਂ ਦੇ ਥਰੂ ਹੀ ਇਹਨਾਂ ਦਾ ਪਤਾ ਲੱਗਦਾ ਸੀ ਹੂੰ ਨੇ ਧੀਰੇ ਧੀਰੇ ਇਟ ਆਲ ਟੈਕਨਿਕਲ ਸਰਵਿਸ